ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ, ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਤੇ ਡਿਜ਼ਾਈਨ ਬਹੁਤ ਸੋਹਣਾ ਤੇ ਬਹੁਤ ਸੌਖਾ, ਬਹੁਤ ਜਲਦੀ ਬਣਦਾ ਤੇ ਹਰੇਕ ਰੰਗ ਤੇ ਜਚਣ ਵਾਲਾ ਡਿਜ਼ਾਈਨ ਹੈ ਜੀ, ਬਹੁਤ ਪਿਆਰਾ ਲੱਗਦਾ, ਜ਼ਰੂਰ ਟਰਾਈ ਕਰਿਓ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਆਪਾਂ ਫਸਟ ਵਾਲਾ ਕੁੰਡਾ ਤਾਰਿਆ, ਇੱਥੇ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ। ਆਪਾਂ ਇਹ ਮੋਟੀ ਉੱਨ 'ਚ ਬਣਾ ਰਹੇ ਹਾਂ, ਤੁਸੀਂ ਕਿਸੇ ਵੀ ਉੱਨ 'ਚ ਬਣਾ ਸਕਦੇ ਹੋ, ਜ਼ਰੂਰੀ ਨਹੀਂ ਮੋਟੀ 'ਚ ਬਣਾਉਣਾ। ਹਰੇਕ ਉੱਨ 'ਚ ਹਰੇਕ ਰੰਗ 'ਚ ਜਚਣ ਵਾਲਾ ਡਿਜ਼ਾਈਨ ਹੈ ਜੀ ਤੇ ਬਹੁਤ ਸੋਹਣਾ ਤੇ ਬਹੁਤ ਪਿਆਰਾ ਲੱਗਦਾ। ਜ਼ਰੂਰ ਟਰਾਈ ਕਰਿਓ, ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿੱਪ ਜਮ੍ਹਾਂ ਨਾ ਕਰਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਜੀ। ਸਿੱਧੀ ਸਿਲਾਈ ਆਪਾਂ ਬਣਾ ਲਈ, ਉਲਟੀ ਸਿਲਾਈ ਆਪਾਂ ਕੁੰਡੇ ਜਿਵੇਂ ਦੇ ਆਪਣੇ ਕੋਲੇ ਹੈਗੇ ਆਪਾਂ ਉਸੇ ਤਰ੍ਹਾਂ ਹੀ ਬਣਾਉਣੇ ਆ ਜੀ। ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ। ਸਿੱਧੀ ਸਾਈਡ ਆ ਗਈ ਜੀ। ਆਪਾਂ ਫਿਰ ਤੋਂ ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ ਬਣਾਵਾਂਗੇ। ਤੇ ਲਓ ਜੀ, ਆਪਾਂ ਇੰਨਾ ਬਣਾ ਲਿਆ ਉਲਟਾ ਤੇ ਸਿੱਧਾ ਸਿਲਾਈਆਂ। ਤੇ ਹੁਣ ਦੇਖੋ ਜੀ, ਆਪਾਂ ਹੈਗੇ ਆ ਉਲਟੀ ਸਾਈਡ। ਉਲਟੀ ਸਾਈਡ ਦੇਖੋ ਜੀ, ਆਪਾਂ ਆਹ ਵਾਲਾ ਕੁੰਡਾ ਤਾਰਿਆ, ਧਾਗਾ ਆਪਣੇ ਵੱਲ ਕਰਾਂਗੇ। ਜਿਹੜੇ ਆ ਦੋ ਕੁੰਡੇ ਆ ਉਲਟੀ ਸਾਈਡ ਤੋਂ ਆਪਾਂ ਇਹਨਾਂ ਤੇ ਡਿਜ਼ਾਈਨ ਬਣਾਉਣਾ ਜੀ। ਤੇ ਆਪਾਂ ਸਿਲਾਈ ਨੂੰ ਇੱਥੋਂ ਦੀ ਪਾਵਾਂਗੇ ਸਿੱਧੇ ਪਾਸੇ ਤੋਂ। ਦੇਖੋ ਜੀ, ਇੱਥੋਂ ਦੀ ਸਿਲਾਈ ਪਾਵਾਂਗੇ ਤੇ ਆਪਾਂ ਇਸ ਤਰ੍ਹਾਂ ਨਹੀਂ ਕਰਨਾ ਹੈਗਾ, ਇਸ ਤਰ੍ਹਾਂ ਵਲ ਪਾਵਾਂਗੇ।
ਤੇ ਆਹ ਕੁੰਡਾ ਬਣ ਗਿਆ ਆਪਣਾ। ਇਸ ਕੁੰਡੇ ਨੂੰ ਆਪਾਂ ਉਤਾਰ ਲੈਣਾ, ਬਣਾਉਣਾ ਨਹੀਂ ਹੈਗਾ। ਧਾਗਾ ਪਿੱਛੇ ਕਰਾਂਗੇ, ਸਿੱਧਾ ਕੁੰਡਾ ਆਪਾਂ ਇਹਨੂੰ ਆਪਾਂ ਸਿੱਧਾ ਬਣਾ ਲਵਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ। ਆਹ ਦੇਖੋ ਧਿਆਨ ਨਾਲ, ਇੱਥੋਂ ਤੋਂ ਸਿਲਾਈ ਪਾਵਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਵਲ ਪਾਵਾਂਗੇ। ਫਿਰ ਆਪਾਂ ਆਹ ਕੁੰਡਾ ਜਿਹੜਾ ਹੈਗਾ ਜਿਹਦੇ ਪਿੱਛੋਂ ਦੀ ਆਪਾਂ ਵਲ ਪਾਇਆ, ਉਹਨੂੰ ਆਪਾਂ ਬਣਾਉਣਾ ਨਹੀਂ ਹੈਗਾ, ਇਹਨੂੰ ਆਪਾਂ ਇਸ ਤਰ੍ਹਾਂ ਉਤਾਰ ਲੈਣਾ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਇਸ ਤਰ੍ਹਾਂ ਵਲ ਪਾ ਕੇ। ਮੈਂ ਇਸ ਤਰ੍ਹਾਂ ਦਾ ਵੀ ਤੁਹਾਨੂੰ ਰੀਜਨ ਦੱਸ ਦਿੰਨੀ ਆ ਕਿ ਜੇ ਆਪਾਂ ਇਸ ਤਰ੍ਹਾਂ ਕਰਕੇ, ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਾਂ ਜੇ ਬਣਾਉਣੇ ਆ ਨਾ, ਤਾਂ ਹੁਣ ਦੇਖਿਓ ਤੁਸੀਂ, ਆਹ ਲਓ, ਇਸ ਤਰ੍ਹਾਂ ਹੋ ਜਾਊਗਾ ਜੀ। ਇਹ ਹੋ ਤਾਂ ਜਾਊਗਾ ਇਸ ਤਰ੍ਹਾਂ, ਇਸ ਐਂ ਆਊਗਾ ਇਹ। ਤੇ ਆਹ ਵਾਲੇ ਕੁੰਡੇ ਆਪਣੇ ਦੇਖੋ ਜੀ ਐਂ ਆਉਂਦੇ ਆ। ਤੇ ਆਪਾਂ ਇਹਨੂੰ ਉਤਾਰ ਲੈਂਦੇ ਹਾਂ, ਉਧੇੜ ਕੇ ਆਪਾਂ ਦੁਬਾਰਾ ਬਣਾਉਂਦੇ ਹਾਂ। ਦੇਖੋ ਜੀ, ਐਂ ਕਰਕੇ ਐਂ ਵਲ ਪਾਉਣਾ, ਫਿਰ ਆਪਾਂ ਇਹਨੂੰ ਕੁੰਡੇ ਨੂੰ ਉਤਾਰ ਲੈਣਾ। ਤੇ ਹੁਣ ਇਹਦੇ 'ਚ ਨਾ ਇੱਥੇ ਆ ਦੇਖੋ ਵਲ ਪੈ ਗਿਆ ਜੀ। ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੁਣ ਦੇਖੋ ਜੀ, ਆਪਾਂ ਸਿੱਧੇ ਪਾਸੇ ਆ ਗਏ। ਸਿੱਧੇ ਪਾਸੇ ਆਪਾਂ ਇੱਕ ਕੁੰਡਾ, ਫਸਟ ਵਾਲਾ ਕੁੰਡਾ ਉਤਾਰਾਂਗੇ, ਜਿਹੜਾ ਉਲਟਾ ਕੁੰਡਾ ਉਹਨੂੰ ਆਪਾਂ ਉਲਟਾ ਹੀ ਬਣਾਉਣਾ। ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦਾਂਗੇ। ਫਿਰ ਉਲਟਾ ਕੁੰਡਾ ਆਪਾਂ ਉਲਟਾ ਬਣਾਵਾਂਗੇ। ਜਿਹੜਾ ਦੋਵਾਂ ਦਾ ਇੱਕ ਬਣਾਉਣਾ, ਇਹਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ। ਇਸ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ। ਤੇ ਲਓ ਜੀ, ਆਪਣਾ ਡਿਜ਼ਾਈਨ ਬਣ ਕੇ, ਇੱਕ ਡਿਜ਼ਾਈਨ ਬਣ ਕੇ ਆਪਣਾ ਤਿਆਰ ਹੋ ਗਿਆ।
ਹੁਣ ਆਪਾਂ ਇੱਕ ਕੁੰਡਾ ਬਣਾਵਾਂਗੇ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇਸ ਤਰ੍ਹਾਂ ਕਰਕੇ ਆਪਾਂ ਸਿਲਾਈ ਕੰਪਲੀਟ ਕਰ ਲੈਂਦੇ ਹਾਂ। ਇੱਥੇ ਆਪਾਂ ਜਿਹੜਾ ਹੁਣ ਗੈਪ ਰੱਖਣਾ ਵਿਚਾਲੇ, ਉਹਦੇ 'ਚ ਆਪਾਂ ਕੁੰਡੇ ਜਿਹੜੇ ਬਣਾਉਣੇ ਆ, ਇੱਕ ਉਲਟਾ ਸਿੱਧਾ ਹੀ ਬਣਾਉਣਾ, ਕਿਉਂਕਿ ਆਪਣਾ ਉਲਟੇ ਸਿੱਧੇ ਕੁੰਡੇ 'ਤੇ ਡਿਜ਼ਾਈਨ ਸਟਾਰਟ ਹੁੰਦਾ ਅਤੇ ਆਪਾਂ ਇੱਕ ਕੁੰਡਾ ਉਲਟਾ ਇੱਕ ਸਿੱਧਾ ਇਸੇ ਤਰ੍ਹਾਂ ਹੀ ਬਣਾਉਣਾ। ਹੁਣ ਆਪਾਂ ਉਲਟੀ ਸਾਈਡ ਆ ਗਏ। ਦੇਖੋ ਜੀ, ਇਹ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਸਕਦੇ ਹੋ ਜਿੰਨਾ ਵੀ ਰੱਖਣਾ। ਆਪਾਂ ਤੁਹਾਨੂੰ ਇੱਕ ਵਾਰੀ ਡਿਜ਼ਾਈਨ ਫਿਰ ਤੋਂ ਦੱਸ ਦਿੰਦੇ ਹਾਂ। ਦੇਖੋ, ਇਸ ਤਰ੍ਹਾਂ ਸਿਲਾਈ ਪਾਵਾਂਗੇ ਵਲ ਪਾ ਕੇ ਅਤੇ ਆਪਾਂ ਕੁੰਡਾ ਜਿਹੜਾ ਉਲਟਾ ਹੈ ਉਹਨੂੰ ਉਤਾਰ ਲਾਂਗੇ, ਸਿੱਧਾ ਕੁੰਡਾ ਆਪਾਂ ਬਣਾ ਲਵਾਂਗੇ ਧਾਗਾ ਆਪਣੇ ਵੱਲ ਕਰਕੇ।
ਤੇ ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ, ਦੇਖੋ। ਆਹ ਗੈਪ ਤੁਸੀਂ ਜੇ ਵੱਧ ਰੱਖਣਾ ਚਾਹੁੰਦੇ ਤਾਂ ਵੱਧ ਵੀ ਰੱਖ ਸਕਦੇ ਹੋ। ਦੇਖੋ, ਬਹੁਤ ਸੋਹਣਾ ਬਣਿਆ ਡਿਜ਼ਾਈਨ। ਉੱਨ ਕੋਈ ਜ਼ਰੂਰੀ ਨਹੀਂ ਹੈ ਆਪਾਂ ਮੋਟੀ 'ਚ ਬਣਾਇਆ, ਤੁਸੀਂ ਬਰੀਕ ਉੱਨ 'ਚ ਵੀ ਬਣਾ ਸਕਦੇ ਹੋ। ਬਰੀਕ ਉੱਨ 'ਚ ਵੀ ਬਹੁਤ ਸੋਹਣਾ ਲੱਗਦਾ। ਤੇ ਆਪਾਂ ਥੋੜ੍ਹਾ ਤੁਹਾਨੂੰ ਬਣਿਆ ਦਿਖਾਉਂਦੇ, ਆਪਾਂ ਮੋਟੀ ਉੱਨ 'ਚ ਹੀ ਬਣਾਇਆ। ਦੇਖੋ ਜੀ, ਇਸ ਤਰ੍ਹਾਂ ਲੱਗਦਾ ਹੈ। ਦੇਖੋ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਅਤੇ ਜਲਦੀ ਵੀ ਬਹੁਤ ਬਹੁਤ ਬਣਦਾ, ਜਲਦੀ ਜਲਦੀ ਬਣ ਜਾਂਦਾ, ਕੋਈ ਟਾਈਮ ਨਹੀਂ ਲੱਗਦਾ। ਤੇ ਜ਼ਰੂਰ ਟਰਾਈ ਕਰਿਓ, ਆਪਣੀ ਵੀਡੀਓ ਨੂੰ ਐਂਡ ਤੱਕ ਦੇਖਿਓ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ, ਤੇ ਜਿਹੜੀਆਂ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।